ਪਰਿਵਾਰ ਜਿਹੜੇ ਨੇ ਸੇਫ ਥਾਵਾਂ ਤੇ ਅ, ਟਰੱਕਾਂ ਰਾਹੀਂ, ਗੱਡੀਆਂ ਰਾਹੀਂ ਜਿਹੜੇ ਹੈਗੇ ਆ ਉਹ ਕੱਢ ਕੇ ਭੇਜੇ ਜਾ ਰਹੇ ਨੇ ਰੈਸਕਿਊ ਕਰਕੇ। ਤੇ ਉੱਪਰ ਚੱਲਦੇ ਆ, ਹੁਣ ਦੇਖਦੇ ਆ ਭਰਾ ਜੀ ਕੀ ਅ, ਦੇਖ ਕੇ ਅ, ਜਰਾ ਪੈਰ ਨਾ ਪੈਰ ਨਾ ਫਿਸਲ ਜਾਣ ਤੇ ਸੀੜੀਆਂ ਨੇ। ਜੀ ਜੀ, ਅੱਛਾ, ਵਾਹ ਜੀ ਵਾਹ। ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਤੇ ਘਰ ਜਿਹੜਾ ਹੈਗਾ ਹਾਈਵੇ ਤੇ ਘਰ ਹੈ ਭਰਾ ਦਾ, ਤੇ ਭਰਾ ਨੇ ਉਹ ਘਰ ਦਿਖਾਇਆ ਕਿ ਕਹਿੰਦੇ ਨੇ ਕਿ ਕਰਨਾ ਪੈਂਦਾ, ਹਰ ਕੁਝ ਕਰਨਾ ਪੈਂਦਾ ਜਦੋਂ। ਲਓ ਜੀ, ਆਹ ਤਸਵੀਰ ਹੈ। ਭਰਾ ਨੇ ਇਹ ਜਿਹੜੀਆਂ ਪੌੜੀਆਂ ਰਾਹੀਂ ਆਪਾਂ ਚੜ੍ਹ ਕੇ ਆਏ ਨਾ, ਇਹ ਪੌੜੀਆਂ ਰਾਹੀਂ ਭਰਾ ਨੇ ਗਾਵਾਂ ਤੇ ਮੱਝਾਂ ਚਾੜ ਦਿੱਤੀਆਂ। ਤਸਵੀਰਾਂ ਦੇਖ ਸਕਦੇ ਹੋ, ਇਸ ਵੀਡੀਓ ਵਾਇਰਲ ਹੋ ਰਹੀਆਂ ਲਗਾਤਾਰ ਇਸ ਪਿੰਡ ਦੀਆਂ ਤੇ ਇਹਨਾਂ ਗਾਵਾਂ ਮੱਝਾਂ ਦੀਆਂ ਕਿ ਆਖਿਰਕਾਰ ਕਿਸ ਤਰ੍ਹਾਂ ਇਹਨਾਂ ਨੂੰ ਅ, ਇਹਨਾਂ ਦੀ ਜਾਨ ਬਚਾਈ ਗਈ ਹੈ। ਮੈਂ- ਬਲਕਿ ਮੈਂ ਤਾਂ ਇਹ ਕਹੂੰਗਾ ਕਿ ਇਹਨਾਂ ਦੀ ਜਾਨ ਬਚਾਈ ਗਈ ਹੈ, ਕਿਉਂਕਿ ਬਹੁਤ ਸਾਰੇ ਪਸ਼ੂ ਦੁਧਾਰੂ ਅਜਿਹੇ ਨੇ ਜਿਹੜੇ ਪਾਣੀ ਵਿੱਚ ਰੁੜ ਗਏ ਆ, ਬਹੁਤ ਮਾਲ ਡੰਗਰ ਅਜਿਹਾ ਜੋ ਪਾਕਿਸਤਾਨ ਚਲਾ ਗਿਆ। ਪਰ ਕਿਤੇ ਨਾ ਕਿਤੇ ਇਸ ਭਰਾ ਨੇ ਦੇਖ ਲਓ ਮੱਝਾਂ ਗਾਵਾਂ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਆ ਜਿਹੜਾ ਹੈਗਾ ਆਪਣੀ ਛੱਤ ਤੇ ਖੜੇ ਕਰਦੀ ਹੈ। ਇੱਕ ਤਸਵੀਰ ਮੈਂ ਅਮਨ ਨੂੰ ਕਹੂੰਗਾ ਕਿ ਦਿਖਾਈ ਜਾਵੇ ਕੋਠੇ ਤੋਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਅਸਮਾਨ ਫੇਰ ਇੱਕ ਵਾਰ ਕਾਲਾ ਗਹਿਰਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬਰਸਾਤ ਲਗਾਤਾਰ ਹੋ ਰਹੀ ਹੈ। ਲੋਕ ਇੱਕ ਵਾਰ ਫੇਰ ਡਰੇ ਅਤੇ ਸਹਿਮੇ ਹੋਏ ਨੇ, ਕਿਉਂਕਿ ਲੋਕਾਂ ਨੂੰ ਲੱਗ ਰਿਹਾ ਕਿ ਸ਼ਾਇਦ ਹੁਣ ਜੋ ਉਹ ਆਪਣੇ ਘਰਾਂ ਦੀਆਂ ਛੱਤਾਂ ਤੇ ਸਮਾਨ ਨਾਲ ਬੈਠੇ ਹੋਏ ਨੇ ਉਹ ਸੇਫ ਨਹੀਂ ਹੈ। ਇਸ ਕਰਕੇ ਲੋਕ ਆਪਣੇ ਆਪਣੇ ਜਿਹੜੇ ਘਰ ਬਾਹਰ ਉਹ ਛੱਡ ਕੇ ਜਾਣ ਲੱਗੇ ਨੇ। ਸਾਡੇ ਨਾਲ ਭਰਾ ਮੌਜੂਦ ਨੇ, ਗੱਲਬਾਤ ਕਰ ਲੈਣਾ। ਭਰਾ ਜੀ, ਕਮਾਲ ਕਰ ਦਿੱਤੀ ਹੈ, ਇਨਸਾਨਾਂ ਰਾਹੀਂ ਪੌੜੀਆਂ ਜਿਹੜੀਆਂ ਬਣਾਉਂਦੇ ਆ, ਉਹ ਪੌੜੀਆਂ ਰਾਹੀਂ ਤੁਸੀਂ ਅਹ, ਗਾਵਾਂ ਤੇ ਮੱਝਾਂ ਜਿਹੜੀਆਂ ਉਹ ਚੜਾ ਦਿੱਤੀਆਂ। ਕਿਵੇਂ ਦਿਮਾਗ ਦੇ ਵਿੱਚ ਆਇਆ ਤੇ ਕਦੋਂ ਲੋੜ ਪਈ?
ਭਾਈ, ਲੋੜ ਤੇ ਉਸ ਵੇਲੇ ਪਈ ਜਦੋਂ ਇੱਥੋਂ ਆਪਾਂ ਪਾਣੀ ਵੇਖਿਆ ਨਾ, ਚਾਰ ਫੁੱਟ ਦਾ ਇਦਾਂ ਆਇਆ ਜਿਸ ਤਰ੍ਹਾਂ ਤਹਿ ਲੱਗੀ ਹੁੰਦੀ ਹੈ।
ਲਗਾਤਾਰ ਚਾਰ ਫੁੱਟ ਉੱਚਾ।
ਹਾਂਜੀ, ਪਿੱਛੋਂ ਫਸਲ ਡੋਬਦਾ ਹੀ ਆਇਆ ਇਦਾਂ ਹੀ।
ਹੂੰ
ਯਾਨੀ ਕਿ ਸਾਨੂੰ ਅੱਠ ਵਜੇ ਪਤਾ ਲੱਗਾ ਵੀ ਗੁਰਦਾਸਪੁਰ ਰੋਡ ਕ੍ਰਾਸ ਹੋਇਆ, ਨੌ ਵਜੇ ਸਾਡੇ ਇੱਥੇ ਪਾਣੀ ਪਹੁੰਚ ਗਿਆ ਸੀ।
ਹੂੰ
ਫਿਰ ਮਾਲ ਡੰਗਰ ਉਹ ਪਿੱਛੇ ਹੀ, ਉਹ ਥੋੜੀ ਨੀਵੀਂ ਜਗ੍ਹਾ ਆ, ਫਿਰ ਆਪਾਂ ਇੱਥੇ ਲੈ ਕੇ ਆਏ, ਥੱਲੇ ਸ਼ਟਰਾਂ ਨਾਲ ਬੱਧੇ ਫਿਰ ਜ- ਦੁਕਾਨਾਂ ਦੇ।
ਹੂੰ ਹੂੰ ਦੁਕਾਨਾਂ 'ਚ।
ਫਿਰ ਜਦੋਂ ਉਹਨਾਂ ਦੇ ਪਾਣੀ ਚੜ੍ਹਨ ਲੱਗਾ, ਫਿਰ ਆਪਾਂ ਹੌਲੀ, ਜਾਣੀ ਕਿ ਇੱਕ ਗਾਈ ਇਹ ਜਿਹੜਾ ਵਾ, ਇਹ ਪਹਿਲੋਂ ਉੱਪਰਲੀ ਸੀੜੀ ਤੋਂ ਆ ਕੇ ਸਲਿੱਪ ਹੋਈ, ਸਾਰੀ ਥੱਲੇ ਗਈ ਰੜੀ।
ਹੂੰ ਗਿਰ ਗਈ ਜੀ?
ਹਾਂਜੀ ਹਾਂਜੀ।
ਉਹ
ਫਿਰ ਆਪਾਂ ਉਹ ਸੇਬੇ ਵਾਲੀਆਂ ਬੋਰੀਆਂ ਹਰ ਸਟੈਪ ਤੇ ਰੱਖ ਕੇ ਇਹਨਾਂ ਦੇ ਕੱਲਾ ਕੱਲਾ ਪੌੜ ਹੱਥਾਂ ਨਾਲ ਚੁੱਕ ਚੁੱਕ ਕੇ ਉੱਤੇ ਰੱਖ ਕੇ ਫਿਰ ਇਦਾਂ ਚਾੜੇ।
ਹੂੰ
ਯਾਨੀ ਕਿ ਚਾਰ ਘੰਟੇ ਸਾਨੂੰ ਦੋ ਬੰਦਿਆਂ ਨੂੰ ਲੱਗੇ ਚਾਰ ਡੰਗਰ ਚਾੜਨ।
ਭਾਜੀ, ਅੱਛਾ, ਫਿਸਲਣ ਸੀ ਕਿਉਂਕਿ ਪੱਥਰ ਲੱਗਿਆ ਹੋਇਆ ਤਾਂ ਇਹ ਇਹ ਸੱਟ ਤੇ ਨਹੀਂ ਲੱਗੀ ਗਾਂ ਦੇ?
ਗਾਂ ਦੇ ਆ ਵੇਖੋ ਲੱਗੀਆਂ ਰਗੜਾਂ ਲੱਗੀਆਂ ਹੋਈਆਂ ਨੇ ਉਹ ਵੇਖੋ।
ਹੂੰ ਪਰ ਜਾਨ ਜੋ ਬਚਾਣੀ ਸੀ।
ਜਾਨ ਬਚਾਣੀ ਸੀ ਜੀ।
ਹੂੰ ਅੱਛਾ, ਫਿਰ ਬੋਰੀਆਂ ਰੱਖੀਆਂ, ਫਿਸਲਣ ਖਤਮ ਕੀਤੀ ਗਈ, ਫਿਰ ਆਪਦੇ ਆਪ ਪੈਰ ਚੁੱਕ ਚੁੱਕ ਇਹਨਾਂ ਨੂੰ ਅੱਗੇ?
ਹਾਂਜੀ, ਕੱਲਾ ਕੱਲਾ ਪੈਰ ਚੁੱਕ ਕੇ ਸਟੈਪ ਤੇ ਰੱਖਿਆ, ਪਹਿਲਾਂ ਅਗਲੇ ਰੱਖੇ, ਫਿਰ ਪਿਛਲੇ ਰੱਖੇ, ਇਦਾਂ ਹੀ ਸਟੈਪ ਬਾਈ ਸਟੈਪ।
ਪਹਿਲਾਂ ਦੋ ਗਾਵਾਂ ਲੈ ਕੇ ਆਏ?
ਪਹਿਲਾਂ ਦੋ ਗਾਵਾਂ ਲੈ ਕੇ ਆਏ, ਫਿਰ ਉਹ ਫਿਰ ਇਹ ਲੈ ਕੇ ਆਏ।
ਝੋਟੀ।
ਹਾਂਜੀ।
ਚਾਰ ਘੰਟਿਆਂ ਦੇ ਵਿੱਚ?
ਹਾਂਜੀ, ਇੱਕ ਡੰਗ ਇੱਕ ਨੂੰ ਇੱਕ ਘੰਟਾ ਲੱਗਾ ਪੂਰਾ ਜੀ, ਚਾਰ ਘੰਟੇ ਲੱਗੇ ਆਪਾਂ ਨੂੰ।
ਹੂੰ ਤੇ ਭਾਜੀ ਤੋਂ ਜਾਨ ਤਾਂ ਬਚ ਗਈ ਆ?
ਹਾਂਜੀ, ਜਾਨ ਬਚ ਗਈ ਹੈ ਜੀ।
ਤੇ ਜਿਵੇਂ ਚਾੜਿਆ ਹੁਣ ਉਤਰਨਾ ਬੜਾ ਔਖਾ ਹੋਣਾ, ਉਤਰਨਾ ਬੜਾ ਮੁਸ਼ਕਲ ਹੋਣਾ।
ਹਾਂਜੀ, ਉਤਰਨਾ ਜ਼ਿਆਦਾ ਮੁਸ਼ਕਲ ਹੈ ਜੀ, ਇਹ ਜ਼ਿਆਦਾ ਮੁਸ਼ਕਲ ਆ।
ਹਾਂ, ਤੇ ਫਿਰ ਉਹ ਕੀ ਕਰਨਾ ਪਏਗਾ?
ਇਹ ਤੇ ਹੁਣ ਵੇਖਾਂਗੇ ਹੈਡਰਾ ਵਗੈਰਾ, ਯਾਨੀ ਕਿ ਇੱਧਰ ਅਜੇ ਪਾਣੀ ਬਹੁਤ ਹੈ, ਦੇਖੋ ਜੀ ਇੱਧਰ ਨੀਵੀਂ ਜਗ੍ਹਾ ਦੇਖੋ ਪਾਣੀ ਅਜੇ ਇੱਥੇ ਪਾਣੀ ਅਜੇ ਵੀ ਜਾਣੀ ਕਿ ਘੱਟੋ ਘੱਟ ਵੀ ਤੇ ਢਾਈ ਤਿੰਨ ਫੁੱਟ ਪਾਣੀ, ਯਾਨੀ ਕਿ ਤਿੰਨ ਫੁੱਟ ਰੋਡ ਹੈ, ਤਿੰਨ ਫੁੱਟ ਪਾਣੀ ਤੋਂ ਉੱਪਰ ਹੀ ਹੈ ਅਜੇ, ਤਿੰਨ ਸਾਢੇ ਤਿੰਨ ਹੋਊਗਾ।
ਹੂੰ ਹੂੰ ਤਸਵੀਰ, ਹਾਂ ਮੈਨੂੰ ਕਹੂੰਗਾ ਦਿਖਾਓ, ਦੇਖੋ ਕਿੰਨ ਕਿੰਨੇ ਕਿੰਨੇ ਕਿ ਇਹ ਫੁੱਟ ਹੋਊਗਾ ਹੂੰ ਮੈਂ ਦੇਖਿਆ ਕਿ ਤੁਸੀਂ ਪਰਿਵਾਰਕ ਮੈਂਬਰਾਂ ਨੂੰ ਅੱਜ ਘਰ ਤੋਂ ਬਾਹਰ ਕੀਤਾ, ਮਤਲਬ ਸੇਫ ਜਗ੍ਹਾ ਤੇ ਭੇਜੇ।
ਨਹੀਂ, ਉਹ ਅੱਜ ਹੀ ਆਏ ਐਕਚੁਅਲੀ ਸਾਡੀ ਬੇ- ਨਹੀਂ, ਪਰਿਵਾਰ ਹੀ, ਬੇਟੀ ਸਾਡੀ ਉੱਥੇ ਯੂਨੀਵਰਸਿਟੀ ਹੈ, ਉਹ ਆਪਣੇ ਬੁੱਕਸ ਵਗੈਰਾ ਲੈਣ ਆਈ ਸੀ।
ਰਿਸ਼ਤੇਦਾਰ ਸੀ? ਹੂੰ ਹੂੰ ਹੂੰ
ਉਦਣ ਤੇ ਫਸ ਗਈ ਇੱਥੇ, ਉਦਣ ਤੇ ਫਟਾਫਟ ਇਦਾਂ ਚਲ ਗਏ ਤੇ ਹਫੜਾ ਦਫੜੀ ਚ ਬ- ਬੱਚੇ ਭੇਜਤੇ ਵੀ ਪਾਣੀ ਦਾ ਪਤਾ ਨਹੀਂ ਹੋਰ।
ਹੂੰ ਜੀ, ਮਤਲਬ ਕਿਤਾਬਾਂ ਲੈਣਾ ਸੀ?
ਤੇ ਉਹਨਾਂ, ਹਾਂਜੀ, ਕਿਤਾਬਾਂ ਲੈਣ ਆਏ ਸੀ, ਉਹ ਉਹਨਾਂ ਦੇ ਕਾਲਜ ਵਗੈਰਾ ਓਪਨ ਹੈ।
ਘਰ ਤਾਂ ਨਹੀਂ ਅੰਦਰ ਪਾਣੀ ਵੜਿਆ?
ਦੁਕਾਨਾਂ ਦੇ ਅੰਦਰ ਵੜ ਗਿਆ ਜੀ ਦੋ ਢਾਈ ਫੁੱਟ, ਸਮਾਨ ਕਾਫੀ ਖਰਾਬ ਹੋ ਗਿਆ ਦੁਕਾਨ ਦਾ।
ਕਦ ਤੱਕ ਉਤਾਰਨ ਦਾ ਮਾਣਾ, ਕਿਉਂਕਿ ਹਾਲੇ ਵੀ ਬਰਸਾਤ ਹੋ ਰਹੀ ਹੈ, ਪਾਣੀ ਕਿਵੇਂ ਵਧਿਆ ਜਾਂ ਘਟਿਆ ਹੁਣ?
ਪਾਣੀ ਥੋੜਾ ਘਟਿਆ ਹੈ, ਲੇਕਿਨ ਇਹ ਜਿਹੜਾ ਰੋਡ ਹੈ, ਇਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਹੈ, ਜਿਉਂ ਬਾਈਪਾਸ ਤੋਂ ਲੈ ਕੇ ਚਾਕਾਂ ਵਾਲੀ ਤੱਕ ਇੱਕ ਵੀ ਕ੍ਰਾਸਿੰਗ ਪੁਲੀ ਨਹੀਂ ਦਿੱਤੀ ਗਈ।
ਇਹ ਇਹ ਪਿੰਡਾਂ ਵਾਲਿਆਂ ਦੇ ਵੀ ਬੜਾ ਇਲਜ਼ਾਮ ਆ, ਕਹਿੰਦੇ ਕੋਰੀਡੋਰ ਬਣਿਆ, ਹਾਈਵੇ ਬਣਿਆ, ਪਰ ਇੱਕ ਵੀ ਨਿਕਾਸੀ ਪਾਣੀ ਦੀ ਨਹੀਂ ਕੀਤੀ।
ਤੁਸੀਂ ਆਪ ਵੇਖੋ ਜੀ, ਨਿਕਾਸੀ ਹਾਂ ਹੋ ਰਹੀ ਹੈ ਜਿਹੜੀ, ਅੱਜ ਸ਼ਾਮ ਤੱਕ ਜੇ ਬਾਰਿਸ਼ ਨਾ ਹੋਏ ਇਹ ਬੰਦ ਹੋ ਜਾਣੀ ਹੈ।
ਬਿਲਕੁਲ ਜੀ ਜੀ ਹਾਂਜੀ।
ਹੋਰ ਕਿਤੇ ਕ੍ਰਾਸਿੰਗ ਨਹੀਂ ਹੈਗੀ, ਕੋਈ ਪ੍ਰਸ਼ਾਸਨ ਨੇ ਥੱਲਿਓਂ ਇਹਦੇ ਪੁਲੀ ਨਹੀਂ ਦਿੱਤੀ ਹੋਈ।
ਹੂੰ ਜੀ। ਇਹ ਇਹ ਸਭ ਤੋਂ ਵੱਡਾ ਭਰਿਆ ਪਿਆ।
ਤੇ ਇਹ ਪਿੱਛੇ ਵੇਖੋ ਅਜੇ ਭਰਿਆ ਪਿਆ ਆ, ਅੱਗੇ ਸਾਰੀ ਕਲੀਅਰ ਹੈ, ਪਿੱਛੇ ਸਾਰਾ ਅਜੇ ਫਸਲ ਡੁੱਬੀ ਪਈ ਹੈ।
ਹੂੰ ਮਤਲਬ ਇਹ ਉਹ ਹਾਈਵੇ ਆ ਜਿਸ ਹਾਈਵੇ ਦੇ ਵਿੱਚ ਕੋਈ ਵੀ ਨਿਕਾਸੀ ਦਾ ਪਾਈਪ ਨਹੀਂ,
ਹਾਈ ਕੋਈ ਨਿਕਾਸੀ ਨਹੀਂ। ਉੱਥੋਂ ਜਿੱਥੋਂ ਕੋਰੀਡੋਰ ਦਾ ਸਟਾਰਟ ਹੁੰਦਾ ਆ, ਉੱਥੋਂ ਲੈ ਕੇ ਉਹ ਚਾਕਾਂ ਵਾਲੀ ਅੱਗੇ ਪਿੰਡ ਹੈ, ਇਹ ਦੋ ਕਿਲੋਮੀਟਰ ਦੇ ਵਿੱਚ ਇੱਕ ਵੀ ਪੁਲੀ ਨਹੀਂ ਦਿੱਤੀ ਗਈ, ਜਿੱਥੇ ਯਾਨੀ ਕਿ ਤਿੰਨ ਤੋਂ ਚਾਰ ਪੁਲੀਆਂ ਦੇਣੀਆਂ ਚਾਹੀਦੀਆਂ ਪ੍ਰਸ਼ਾਸਨ।
ਹੂੰ ਹੂੰ ਜੀ। ਇਹ ਕਹਿਣ ਦਾ ਭਾਵ ਜਿਹੜੇ ਕੋਰੀਡੋਰ ਦੇ ਆਲੇ ਦੁਆਲੇ ਪਿੰਡ ਨੇ, ਇਹ ਪਿੰਡਾਂ ਕਰਕੇ ਹੀ ਜਿਹੜੀ ਮਾਰ ਪਈ ਆ ਪਾਣੀ ਦੀ, ਮਤਲਬ ਉਧਰ ਹੀ ਪਿੰਡ ਨੇ, ਇੱਧਰ ਵੀ।
ਕਿਹੜੇ ਪਿੰਡ?
ਉਹ ਕਹਿੰਦੇ ਰੋਡ ਦੀ ਕ੍ਰਾਸਿੰਗ ਹੁੰਦੀ ਤਾਂ ਸ਼ਾਇਦ
ਹਾਂਜੀ, ਰੋਡ ਦੀ ਕ੍ਰਾਸਿੰਗ ਹੁੰਦੀ ਫਿਰ ਇੰਨਾ ਪਾਣੀ ਨਹੀਂ ਚੜਨਾ ਜੀ, ਯਾਨੀ ਕਿ ਪਿੱਛੋਂ ਆਇਆ ਪਾਣੀ ਚੜਦਾ ਹੁਣ ਇਹ ਯਾਨੀ ਕਿ ਡਾਗ ਲਾ ਕੇ ਪਾਣੀ ਚੜਿਆ, ਜਿਹੜਾ ਪਿੱਛੇ ਆ ਉਹਦੇ ਪਾਣੀ ਜ਼ਿਆਦਾ ਵਾ, ਅੱਗੇ ਪਾਣੀ ਥੋੜਾ ਘੱਟ ਰਿਹਾ।
ਹੂੰ ਭਾਜੀ ਰੋਡ ਤੋਂ ਜਦ ਲੋਕ ਗੁਜ਼ਰਦੇ ਨੇ ਤਾਂ ਛੱਤ ਤੇ ਇਹ ਪਸ਼ੂ ਦੇਖਦੇ ਨੇ ਤਾਂ ਫੋਟੋ ਵਗੈਰਾ ਕਰਦੇ ਹੋਣੇ ਆ, ਹੈ?
ਹਾਂਜੀ ਹਾਂਜੀ, ਸਾਰੇ ਉਹ ਤੇ ਵੇਖਦੇ ਹੀ ਆ ਜੀ, ਵੇਖੇ ਹੋਣੇ ਆ ਤੁਸੀਂ ਤਕਰੀਬਨ ਸਾਰੀਆਂ ਵੀਡੀਓ।
ਪਰ ਦਿਮਾਗ ਜਗਾੜ ਤੁਸੀਂ ਜਗਾੜ ਤੁਸੀਂ ਕਮਾਲ ਲਗਾਇਆ ਵੈਸੇ ਨਾ, ਕਿਸੇ ਸਲਾਹ ਸੀ ਤੁਹਾਡੀ ਜੀ?
ਹਾਂਜੀ, ਮਰਦਾ ਬੰਦਾ ਕੀ ਨਹੀਂ ਕਰਦਾ ਵੀ ਉਹ ਬੇਜ਼ਬਾਨ ਹੈ, ਉਹ ਤੇ ਬੋਲ ਨਹੀਂ ਸਕਦੇ ਨਾ।
ਹੂੰ
ਉਹ ਤੇ ਸਾਡੇ ਦੋ ਦਿਮਾਗ 'ਚ ਆਇਆ ਵੀ ਜਿੰਨੇ ਕੁ- ਇੱਕ ਨਹੀਂ ਚੜ ਸਕਦੀ, ਉਹ ਫਿਰ ਆਪਾਂ ਉਹ ਪੁਲ ਦੇ ਉੱਤੇ ਬੰਨ ਕੇ ਆਏ ਸੀ। ਦੋ ਦਿਨ ਉਹ ਤਿੰਨ ਦਿਨ ਉੱਥੇ ਰਹੀ ਹੈ, ਫਿਰ ਜਦੋਂ ਥੋੜਾ ਪਾਣੀ ਘਟਿਆ ਫਿਰ ਪਿੰਡੋਂ ਕਿਸੇ ਦਾ ਟਰੈਕਟਰ ਮੰਗ ਕੇ ਪਿੰਡ ਭੇਜੀ ਹੈ,
ਓਕੇ। ਪਰ ਘੱਟੋ ਘੱਟ ਜਾਨ ਤਾਂ ਬਚਾ ਲਈ ਹੈ।
ਜਾਨ ਬਚਾ ਲਈ ਹੈ ਜੀ।
ਹੂੰ ਚਲੋ ਬਹੁਤ ਵਧੀਆ ਲੱਗਿਆ ਜੀ। ਤੇ ਕਿਉਂਕਿ ਇਸ ਕਿਸਾਨ ਨੇ ਇਸ ਨੂੰ, ਹਾਂਜੀ
ਬਾਕੀ ਇਹ ਆ ਵੀ ਪ੍ਰਸ਼ਾਸਨ ਤੋਂ ਮੰਗ ਆ ਵੀ ਇੱਥੇ ਕੋਰੀਡੋਰ ਦੇ ਬਾਈਪਾਸ ਤੋਂ ਲੈ ਕੇ ਚਾਕਾਂ ਵਾਲੀ ਤੱਕ ਤਿੰਨ ਤੋਂ ਚਾਰ ਪੁਲੀਆਂ ਦਿੱਤੀਆਂ ਜਾਣ ਹੁਣ ਵੀ, ਗਾਂਹ ਅੱਗੇ ਵਾਸਤੇ ਵੀ। ਹੁਣ ਤੇ ਜੋ ਹੋਣਾ ਸੀ ਨੁਕਸਾਨ ਹੋ ਚੁੱਕਾ ਆ। ਚਾਰਾ ਤੇ ਜਾਣੀ ਕਿ ਖਤਮ ਹੈ ਸਾਰਾ, ਅਜੇ ਵੀ ਤੁਹਾਡੇ ਸਾਹਮਣੇ ਹੀ ਹੈ ਤੇ ਉੱਤੋਂ ਦੀ ਪਾਣੀ ਹੈ।
ਹਾਂ, ਫਿਰ ਤੂੜੀ ਤਾੜੀ ਪਾਣਿਆ?
ਹਾਂਜੀ, ਤੂੜੀ ਵਗੈਰਾ ਉਹ ਕਿਸਾਨ ਜਥੇਬੰਦੀਆਂ ਜਾਂ ਆਪਣੇ ਜੱਟ ਭਰਾ ਆ ਰਹੇ ਆ, ਟਰਾਲੀਆਂ ਲੈ ਕੇ ਚਾਰਾ ਦੇ ਰਹੇ ਆ।
ਦੇ ਦਿੰਦੇ ਨੇ, ਚੱਲੀ ਜਾਂਦਾ ਹੈ ਨਾ,
ਹਾਂਜੀ, ਦੇ ਜਾਂਦੇ, ਥੋੜਾ ਬਹੁਤਾ ਚੱਲੀ ਜਾਂਦਾ ਹੈ, ਲੇਕਿਨ ਜ਼ਰੂਰਤ ਹੁਣ ਜਦੋਂ ਪਾਣੀ ਉਤਰਨ ਤੋਂ ਬਾਅਦ ਜ਼ਿਆਦਾ ਪੈਣੀ ਹੈ।
ਪੈਣੀ ਆ ਨਾ।
ਹਾਂਜੀ,
ਹੁਣ ਬੇਲੋੜੇ ਐਵੇਂ ਕੀ ਜ਼ਿਆਦਾ ਕਿ ਹਾਲੇ ਵੀ ਲੋੜ ਹੈਗੀ ਲੋਕਾਂ ਨੂੰ?
ਨਹੀਂ, ਹੁਣ ਤੇ ਜ਼ਿਆਦਾ ਲੋੜ ਪੈਣੀ ਹੈ ਜੀ।
ਪੈਣੀ ਆ।
ਜਦੋਂ ਜਾਣੀ ਕਿ ਇਹ ਤੇ ਅਜੇ ਆਪਾਂ ਰੋਡ ਤੇ ਆ ਤੇ ਥੋੜਾ ਬਹੁਤਾ ਜਿਹੜੇ ਰੋਡ ਤੋਂ ਜਿਨ੍ਹਾਂ ਦੇ ਸੰਪਰਕ ਟੁੱਟ ਚੁੱਕੇ ਆ, ਪ੍ਰਸ਼ਾਸਨ ਤੇ ਆਇਆ ਹੀ ਨਹੀਂ ਨਾ, ਪ੍ਰਸ਼ਾਸਨ ਤੇ ਬਿਲਕੁਲ ਪੁੱਛਣ ਤੱਕ ਨਹੀਂ ਆਇਆ ਵੀ ਤੁਹਾਨੂੰ ਕੋਈ ਮੁਸੀਬਤ ਹੈ ਜਾਂ ਨਹੀਂ ਹੈ।
ਉਹਨਾਂ ਨੂੰ ਵੱਧ। ਹੂੰ
ਸਿਰਫ ਆਪਣੇ ਜੱਟ ਭਰਾ ਆ ਰਹੇ ਆ, ਟਰਾਲੀਆਂ ਤੁਹਾਡੇ ਸਾਹਮਣੇ ਲੰਘ ਰਹੀਆਂ ਨੇ, ਰਾਸ਼ਨ ਲੈ ਕੇ ਆ ਰਹੇ ਆ, ਚਾਰਾ ਲੈ ਕੇ ਆ ਰਹੇ ਆ, ਹਰ ਇੱਕ ਚੀਜ਼ ਮੁਹੱਈਆ ਕਰਾ ਰਹੇ ਆ।
ਜੀ ਬਿਲਕੁਲ, ਅਹ, ਦਾਦ ਦੇਣੀ ਪਊਗੀ ਇਸ ਨੌਜਵਾਨ ਦੇ ਦਿਮਾਗ ਨੂੰ ਜਿਸ ਨੇ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਅਹ, ਜਾਨਵਰਾਂ ਦੀਆਂ ਜਿਹੜੀਆਂ ਨੇ ਜਾਨਾਂ ਬਚਾਈਆਂ ਨੇ। ਹਾਲਾਂਕਿ ਆ ਪਹਿਲਾਂ ਪਿੱਛੋਂ ਅੱਗੇ ਲੈ ਕੇ ਆਏ, ਫਿਰ ਦੁਕਾਨਾਂ 'ਚ ਬੰਨੀਆਂ, ਦੁਕਾਨਾਂ ਦੇ ਵਿੱਚ ਪਾਣੀ ਆ ਗਿਆ ਤੇ ਫਿਰ ਦਿਮਾਗ ਇੱਕਦਮ ਕੰਮ ਕੀਤਾ ਕਿ ਨਹੀਂ, ਇਦਾਂ ਨਹੀਂ ਹੋਣਾ, ਕਿਉਂਕਿ ਰਸਤਾ ਵੀ ਨਹੀਂ ਸੀ ਜਾਣਾ ਨੂੰ, ਇਸ ਕਰਕੇ ਕੋਠੇ ਤੇ ਹੀ, ਛੱਤ ਤੇ ਹੀ ਜਿਹੜੀਆਂ ਮੱਝਾਂ ਗਾਵਾਂ ਨੂੰ ਚੜਾ ਦਿੱਤਾ ਤੇ ਤਿੰਨ ਜਾਨਾਂ ਬਚਾ ਲਈਆਂ ਗਈਆਂ।